ਉਹਨਾਂ ਕੋਲ ਕੋਈ ਸੌ ਪੰਜਾਹ, ਕੋਈ ਪੰਜ ਸੌ ਦਿੰਦਾ ਜੀ, ਉਹ ਕੋਲ ਲੈ ਕੇ ਅਸੀਂ ਟਾਈਮ ਕਰੀ ਜਾਂਦੇ ਹਾਂ।
ਤੇ ਉਹ ਦੇ ਜਾਂਦੇ ਆ ਤਾਂ ਸਾਨੂੰ ਤੇ ਅਸੀਂ ਉਹ ਹਾਂ।
ਮੈਨੂੰ ਹੁਕਮ ਲਾਓ, ਕੀ ਚਾਹੀਦਾ?
ਹੁਣ ਤੁਸੀਂ ਖੁਸ਼ੀ ਨਾ ਸਾਨੂੰ ਦੇ, ਮੰਤਰੀ ਬੰਦੇ ਆ ਤੁਸੀਂ, ਗਏ ਕੱਖ ਨਹੀਂ ਰਹੇ ਆ।
ਤੁਹਾਡੀ ਆ ਅਸੀਂ
ਮੈਂ ਮੈਂ ਮੰਤਰੀ ਸੰਤਰੀ ਬਣ ਕੇ ਨਹੀਂ ਆਇਆ,
ਜੋ ਅਸੀਂ
ਓਏ ਸਾਡੇ ਫੇ ਹੋਏ, ਅਸੀਂ ਫੇ ਵੋਟਾਂ ਪਾ ਦੇਣੀਆਂ।
ਮੈਂ ਸੇਵਾਦਾਰ ਹਾਂ ਬਾਪੂ ਲਾਲ ਬਾਦਸ਼ਾਹ ਦਰਬਾਰ ਵੱਲੋਂ।
ਹਾਂਜੀ ਹਾਂਜੀ।
ਬਸ ਜੀ ਬਸ।
ਤੇ ਤੁਸੀਂ ਆ ਫੜੋ ਪੈਸੇ। ਪੈਸੇ ਪੈਸੇ ਚਾਹੀਦੇ ਜਾਂ ਕੋਈ
ਪੈਸੇ ਚਾਹੀਦੇ, ਅਸੀਂ ਮਿੱਟੀ ਲਿਆਉਣੀ, ਅਸੀਂ ਕਰਨੇ ਆ ਜੀ।
ਲਓ ਫੜੋ।
ਹਾਂਜੀ, ਠੀਕ ਹੈ। ਚਲੋ ਜੋ ਹਾਂਜੀ।
ਕਿਹਨੂੰ ਦੇ ਭਾਜੀ? ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ, ਜਿੰਨੀ ਦੇਰ ਕੰਪਲੀਟ ਨਾ ਹੋਵੇ।
ਜਿਹਨੂੰ ਮਰਜ਼ੀ ਫੜਾ।
ਠੀਕ ਹੈ ਜੀ।
ਜੋ ਚਾਹੀਦਾ ਹੋ- ਹੋਰ ਦਵਾਂ?
ਇੱਥੇ ਹੀ ਕੰਮ ਚੱਲਦਾ ਜੀ, ਤੁਸੀਂ ਜਾਇਓ।
ਥੋੜੇ ਆ ਜੀ ਇਹ ਤਾਂ।
ਲਓ, ਹੋਰ ਲੈ ਲਓ।
ਬਾਬਾ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ।
ਆਉਣਾ ਹੀ ਆ ਤੁਸੀਂ ਇੱਧਰ।
ਮੇਰੀ ਗੱਲ ਸੁਣੋ, ਭਾਜੀ ਹੁਣੀ ਆਪਣੇ ਪਿੰਡ ਤੋਂ ਹੀ ਆ, ਨਾਲ ਤੋਂ ਹੀ ਆ ਜੀ, ਨਾਲ ਤੋਂ
ਹਾਂ, ਨਾਲ ਹੀ ਪਿੰਡ
ਨਲ ਤੋਂ ਆ ਜੀ, ਨਲ ਤੋਂ।
ਹੀ ਆ।
ਸਾਡਾ।
ਅੱਛਾ, ਨਲ ਮੇਰੇ ਨਾਨਕੇ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਨਲ ਤੋਂ ਆ
ਹਾਂਜੀ, ਮੈਂ
ਹਾਂਜੀ।
ਜੀ ਅਸੀਂ।
ਤਾਂ ਹੀ ਤੁਹਾਨੂੰ
ਹਾਂ, ਇਹ
ਇਹ ਨਾਲ ਵਾਲਿਆਂ ਸਹਿਯੋਗ
ਦੱਸਿਆ ਜੀ।
ਨਾਲ ਵਾਲਿਆਂ ਦਾ ਸਭ।
ਨਾਲ ਹੀ ਆ।
ਕਰੋ ਮਤ ਜੀ, ਉਹਦੇ ਨਾਲ ਕਰੀ।
ਕੋਈ ਹਾਂ।